ਬਹੁਤ ਸਾਡਾ ਜਨਮ ਇੱਥੇ ਦਾ ਹੀ ਹੈ ਜੀ, 1957 ਦਾ। ਉਸ ਤੋਂ ਪਹਿਲੇ ਦਾ, ਕਾਫੀ ਦੇਰ ਪਹਿਲੇ ਪੁਰਾਣਾ ਮੁਸਲਮਾਨਾਂ ਦਾ ਪਿੰਡ ਹੈ ਜੀ।
ਅੱਛਾ ਜੀ।
ਔਰ ਗਲੀਆਂ ਨਾਲੀਆਂ ਸਭ ਪੱਕਾ ਕਰਾਤੀਆਂ ਜੀ, ਲਾਈਟਾਂ ਦਾ ਕਾਫੀ ਜ਼ਿਆਦਾ ਪਿੰਡ 'ਚ ਲਵਾਤੀਆਂ ਜੀ।
ਸਟਰੀਟ ਲਾਈਟਾਂ ਵੀ ਲਵਾਤੀਆਂ ਪਿੰਡ 'ਚ?
ਸਟਰੀਟ ਲਾਈਟਾਂ ਵੀ। ਮੇਰੇ ਤੋਂ ਪਹਿਲੇ ਸਰਪੰਚ ਸੀਗੇ ਜੀ ਸਰਦਾਰ ਗੁਰਦੇਵ ਸਿੰਘ ਹੋਣੇ, ਉਹਨਾਂ ਦਾ ਬੇਟਾ ਅਮਰਜੀਤ ਸਿੰਘ, ਉਹਨਾਂ ਨੇ ਇੱਕ ਵਾਰੀ 2 ਲੱਖ ਤੋਂ ਉੱਪਰ ਅਮਾਊਂਟ ਦਿੱਤੀ ਸੀ, ਤਕਰੀਬਨ 2 ਲੱਖ। ਅੱਜ ਜਿੱਥੇ ਆਮ ਆਦਮੀ ਕਲੀਨਿਕ ਬਣੀ ਆ, ਹਸਪੀਟਲ, ਉਹ ਉਸ ਬਿਲਡਿੰਗ 'ਚ ਹੀ ਬਣੀ ਹੈ। ਬਹੁਤ ਜ਼ਿਆਦਾ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ ਇਹ। ਸਕੂਲ ਸਾਡੇ ਨਾਲ ਜੀ ਪ੍ਰਾਇਮਰੀ ਸਕੂਲ ਵੀ ਹੈਗਾ ਤੇ ਹਾਈ ਸਕੂਲ ਵੀ ਹੈਗਾ।
ਹਾਈ ਸਕੂਲ ਵੀ।
ਜਿਹਦੇ 'ਚ ਅਸੀਂ ਮੇਰੀ ਟੈਨਿਓਰ 'ਚ ਵੀ ਕਾਫੀ ਬਿਲਡਿੰਗ ਅਸੀਂ ਉਹਦੀ ਬਣਾਤੀ ਹੈ ਜੀ। ਤੇ ਹੁਣ ਅਸੀਂ ਡਿਮਾਂਡ ਕੀਤੀ ਹੈ ਸਰਕਾਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿੰਡਾਂ ਵਿੱਚੋਂ ਪਿੰਡ ਵਸਦਾ ਪਿੰਡ Bassi Gulam Hussain, ਇੱਕ ਪੁਰਾਤਨ ਪਿੰਡ ਜਿੱਥੋਂ ਦੇ ਰਹਿਣ ਵਾਲੇ ਜਿਹੜੇ ਲੋਕ ਨੇ ਕਿਸ ਤਰ੍ਹਾਂ ਦੀ ਜ਼ਿੰਦਗੀ ਇੱਥੇ ਜੀ ਰਹੇ ਨੇ। ਨਾਲ ਹੀ ਇੱਕ ਚੋਅ ਵਗਦਾ, ਚੋਅ ਦੇ ਕੰਢੇ ਇਹ ਪਿੰਡ ਵਸਿਆ ਹੋਇਆ। ਤੇ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ। ਪਿੰਡ ਦੇ ਵਿਕਾਸ ਪੱਖੋਂ ਅਸੀਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇ ਇੱਥੇ ਦੇ ਵਿਕਾਸ ਕੀਤੇ ਗਏ ਨੇ, ਸਰਕਾਰ ਵੱਲੋਂ ਕਿੱਦਾਂ ਦੀਆਂ ਸਹਾਇਤਾ ਕੀਤੀਆਂ ਗਈਆਂ ਨੇ, ਕਿੱਦਾਂ ਦੇ ਕਦਮ ਚੁੱਕੇ ਗਏ ਨੇ ਇਸ ਪਿੰਡ ਨੂੰ ਤਰੱਕੀ ਦੀਆਂ ਲੀਹਾਂ ਤੇ ਪਹੁੰਚਾਉਣ ਵਾਸਤੇ। ਸਵਾਗਤ ਹੈ ਸਰਪੰਚ ਸਾਹਿਬ GBC UPDATE ਦੇ ਵਿੱਚ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਸਰਪੰਚ ਸਾਹਿਬ, ਪਿੰਡ Bassi Gulam Hussain ਕਾਫੀ ਪੁਰਾਣਾ ਪਿੰਡ ਹੈ ਜੀ, ਕਿੰਨੇ ਕੁ ਸਾਲ ਪੁਰਾਣਾ ਵਸਿਆ ਹੋਇਆ?
ਬਹੁਤ ਸਾਡਾ ਜਨਮ ਇੱਥੇ ਦਾ ਹੀ ਹੈ ਜੀ, 1957 ਦਾ। ਉਸ ਤੋਂ ਪਹਿਲੇ ਦਾ, ਕਾਫੀ ਦੇਰ ਪਹਿਲੇ ਪੁਰਾਣਾ ਮੁਸਲਮਾਨਾਂ ਦਾ ਪਿੰਡ ਹੈ ਜੀ।
ਮੁਸਲਮਾਨਾਂ ਦਾ ਪਿੰਡ।
ਹਾਂਜੀ, ਹਾਂਜੀ।
ਠੀਕ।
ਹਾਂਜੀ।
ਤੇ ਵਿਕਾਸ ਦੀ ਗੱਲ ਕਰੀਏ ਤਾਂ ਕਿੰਨਾ ਕੁ ਵਿਕਾਸ ਹੋ ਚੁੱਕਿਆ, ਕਿਹੜੀਆਂ ਕਿਹੜੀਆਂ ਸੁਵਿਧਾਵਾਂ ਇੱਥੇ ਮੌਜੂਦ ਨੇ ਇਸ ਟਾਈਮ?
ਵਿਕਾਸ ਤਾਂ ਕਾਫੀ ਪਿੰਡ ਦਾ ਮੈਂ ਕਰਵਾ ਚੁੱਕਾ ਹਾਂ ਜੀ।
ਜੀ।
ਜਿੱਦਾਂ ਵਾਟਰ ਸਪਲਾਈ ਦਾ ਇੱਕ ਟਿਊਬਵੈੱਲ ਲਾਇਆ ਹੁਣ ਨਵਾਂ।
ਹਾਂਜੀ।
ਜ਼ਮੀਨਾਂ ਦੇ ਪਾਣੀ ਲਈ ਟਿਊਬਵੈੱਲ ਲਾਇਆ ਜੀ। ਬਾਕੀ ਜਿਹੜਾ ਨਹਿਰੀ ਪਾਣੀ ਦਾ ਪ੍ਰੋਜੈਕਟ ਹੈ, ਉਹ ਵੀ ਹੁਣ ਖੇਤਾਂ ਨੂੰ ਪਾਈਪ ਪਵਾ ਰਹੇ ਹਾਂ ਵੀ ਹਰ ਜ਼ਿਮੀਂਦਾਰ ਨੂੰ ਪਾਣੀ ਮਿਲ ਸਕੇ।
ਜੀ। ਅੱਛਾ ਜੀ।
ਔਰ ਗਲੀਆਂ ਨਾਲੀਆਂ ਸਭ ਪੱਕਾ ਕਰਾਤੀਆਂ ਜੀ, ਲਾਈਟਾਂ ਦਾ ਕਾਫੀ ਜ਼ਿਆਦਾ ਪਿੰਡ 'ਚ ਲਵਾਤੀਆਂ ਜੀ।
ਸਟਰੀਟ ਲਾਈਟਾਂ ਵੀ ਲਵਾਤੀਆਂ ਪਿੰਡ 'ਚ?
ਸਟਰੀਟ ਲਾਈਟਾਂ ਵੀ। ਆਹ ਜਿਹੜਾ ਸਾਡੀ ਮੰਦਰ ਤੋਂ ਚੋਅ ਤਾਈਂ ਜਾਂਦੀ ਆ, ਮੰਦਰ ਨੂੰ ਦੁਨੀਆ ਬਹੁਤ ਆਉਂਦੀ ਆ, ਚੋਅ ਤੱਕ ਉਹ ਵੀ ਲਾਈਟਾਂ ਲਵਾਤੀਆਂ।
ਉਹ ਵੀ ਲਾਈਟਾਂ ਲਵਾ।
ਹਾਂਜੀ, ਹਾਂਜੀ।
ਤੇ ਇੱਕ ਜਿਹੜਾ ਚੋਅ ਨਾਲ ਵਗਦਾ, ਉਹਦੇ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ ਪਿੰਡ ਨੂੰ, ਜੋ ਬਰਸਾਤਾਂ ਦੇ ਵਿੱਚ ਕੋਈ?
ਐਕਚੁਅਲੀ ਨਾ ਜੀ, ਇਹ 1988 'ਚ ਇਹ ਫਲੱਡ ਆਇਆ ਸੀ ਬਹੁਤ ਜ਼ਿਆਦਾ, ਜਿਹੜਾ 3 ਦਿਨ ਲਗਾਤਾਰ ਪਾਣੀ ਚੱਲਿਆ ਸੀਗਾ, ਉਹਨਾਂ ਪਿੰਡ ਦਾ ਬਹੁਤ ਨੁਕਸਾਨ ਹੋਇਆ ਸੀ। ਉਸ ਤੋਂ ਬਾਅਦ ਤਕਰੀਬਨ ਇੱਕ 92 'ਚ ਆਇਆ, ਉਸ ਤੋਂ ਬਾਅਦ ਪਾਣੀ ਹੁਣ ਬਹੁਤ ਘੱਟ ਹੀ ਆਉਂਦਾ ਜੀ।
ਘੱਟ ਹੀ ਆ।
ਬਾਰਿਸ਼ ਨਹੀਂ ਪੈਂਦੀਆਂ ਅਤੇ ਬਾਰਿਸ਼ ਨਹੀਂ।
ਤੇ ਉਹਨਾਂ ਸਮਿਆਂ ਵਿੱਚ ਵੀ ਇੱਕ ਡਰ ਬਣਿਆ ਹੋਏਗਾ, ਲਓ ਜੀ ਮੀਂਹ ਬਰਸਾਤਾਂ ਆ ਗਈਆਂ ਤੇ ਹੁਣ ਕੀ ਹਾਲ ਹੋਏਗਾ, ਹਨਾ ਆਪਣਾ?
ਨਹੀਂ, ਡਰ ਤਾਂ ਬਣਿਆ ਸੀਗਾ ਜੀ ਉਦੋਂ। ਉਦੋਂ ਤਾਂ ਬਹੁਤ ਡਰ ਸੀ ਜੀ ਲੋਕਾਂ ਨੂੰ ਵੀ ਮਕਾਨਾਂ ਦਾ ਨੁਕਸਾਨ ਨਾ ਹੋਵੇ, ਪਰ ਉਦੋਂ ਜ਼ਮੀਨਾਂ ਰੁੜੀਆਂ ਪਰ ਮਕਾਨ ਬਚ ਗਏ।
ਮਕਾਨਾਂ ਨੁਕਸਾਨ, ਮਕਾਨ ਬਚ।
ਹਾਂਜੀ ਹਾਂਜੀ।
ਤੇ ਹੋਰ ਸਰਕਾਰ ਵੱਲੋਂ ਕਿੱਦਾਂ ਦੇ ਕਦਮ ਚੁੱਕੇ ਜਾ ਰਹੇ ਨੇ ਪਿੰਡ ਦੇ, ਜਿੱਦਾਂ ਕਿ ਆਪਾਂ ਗੱਲ ਕਰੀਏ ਜੇ ਮੈਡੀਕਲ ਸੁਵਿਧਾ ਦੀ, ਕੋਈ ਡਿਸਪੈਂਸਰੀ?
ਮੈਡੀਕਲ ਡਿਸਪੈਂਸਰੀ ਵੀ ਇੱਥੇ ਜਿਹੜਾ ਆਪਣੇ ਆਮ ਆਦਮੀ ਕਲੀਨਿਕ ਜਿਹੜੇ ਹੈਗੇ ਆ, ਉਹ ਖੋਲ੍ਹ ਦਿੱਤੀ ਗਈ ਹੈ ਇੱਥੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹੋਰ ਪਿੰਡ ਵਾਸੀਆਂ ਨੂੰ, ਜਿਹੜੇ ਲੋੜਵੰਦ ਵਿਅਕਤੀ ਨੇ, ਕੋਈ ਰਾਸ਼ਨ ਪਾਣੀ ਦੀ ਸੁਵਿਧਾ ਜਾਂ ਹੋਰ?
ਰਾਸ਼ਨ ਤਕਰੀਬਨ ਕਾਫੀ ਬੰਦਿਆਂ ਨੂੰ ਰਾਸ਼ਨ ਮਿਲਦਾ ਜੀ, ਕੋਈ ਚੰਦ ਜਿਹੜੇ ਰਹਿੰਦੇ ਆ ਉਹਨਾਂ ਨੂੰ ਹੁਣ ਬਣ ਜਾਣਗੇ ਉਹਨਾਂ ਦੇ ਵੀ ਕਾਰਡ।
ਤੇ ਜਿਹੜਾ ਵਿਕਾਸ ਪਿੰਡ ਦਾ ਹੋ ਰਿਹਾ, ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਜਾਂ NRI ਭਰਾਵਾਂ ਦੇ ਨਾਲ ਦੇ ਸਹਿਯੋਗ ਦੇ ਨਾਲ?
ਅਤੇ NRI ਸਾਡੇ ਮੇਰੇ ਤੋਂ ਪਹਿਲੇ ਸਰਪੰਚ ਸੀਗੇ ਜੀ ਸਰਦਾਰ ਗੁਰਦੇਵ ਸਿੰਘ ਹੋਣੇ, ਉਹਨਾਂ ਦਾ ਬੇਟਾ ਅਮਰਜੀਤ ਸਿੰਘ, ਉਹਨਾਂ ਨੇ ਇੱਕ ਵਾਰੀ 2 ਲੱਖ ਤੋਂ ਉੱਪਰ ਅਮਾਊਂਟ ਦਿੱਤੀ ਸੀ, ਤਕਰੀਬਨ 2 ਲੱਖ। ਅੱਜ ਜਿੱਥੇ ਆਮ ਆਦਮੀ ਕਲੀਨਿਕ ਬਣੀ ਆ ਹੋਸਪਿਟਲ, ਉਹ ਉਸ ਬਿਲਡਿੰਗ 'ਚ ਹੀ ਬਣੀ ਹੈ।
ਅੱਛਾ ਜੀ।
ਹਾਂਜੀ।
ਤੇ ਜੇ
ਹੋਰ NRI ਨੇ ਨਹੀਂ, ਕਿਸੇ ਨੇ ਹੋਰ NRI ਨੇ ਨਹੀਂ ਕੋਈ ਇੰਨੀ ਮਦਦ ਕੀਤੀ ਪਿੰਡ ਦੀ ਸਰਕਾਰ।
ਠੀਕ। ਤੇ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਪਿੰਡ ਦਾ ਇੱਕ ਲੁਕਵਾਂ ਪੱਖ ਜਿਹੜਾ ਤੁਹਾਨੂੰ ਦੱਸਦੇ ਹਾਂ ਕਿ ਇਸ ਪਿੰਡ ਦੇ ਹਾਥੀ ਦੇ ਦੰਦਾਂ ਦਾ ਵੀ ਕੰਮ ਹੁੰਦਾ, ਤੇ ਉਹਦੇ ਬਾਰੇ ਕੀ ਕਹਿਣਾ ਜੀ?
ਹਾਥੀ ਦੰਦ ਦਾ ਬਹੁਤ ਹਾਥੀ ਦੰਦ ਦਾ ਕੰਮ ਸੀਗਾ ਜੀ ਜਿਹੜਾ ਇੱਥੇ ਕਾਫੀ ਸਾਡਾ ਪਿੰਡ ਪਪੂਲਰ ਸੀ ਇਸ ਕੰਮ 'ਚ, ਜਿਹਦੇ ਇੱਥੇ ਸਾਡੇ ਪੁਰਾਣੇ ਜਿਹੜੇ ਕਾਰੀਗਰ ਸੀ ਬਜ਼ੁਰਗ, ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਤੱਕ ਵੀ ਮਿਲੇ ਸੀ। ਪਰ ਹੁਣ ਜਿੱਦਾਂ ਜਿੱਦਾਂ ਮਤਲਬ ਬੁੱਕਤ ਘੱਟਦੀ ਗਈ ਕੰਮ ਦੀ, ਲੋਕੀ ਕੰਮ ਛੱਡ ਗਏ ਆ ਜੀ। ਤਕਰੀਬਨ ਦੋ ਚਾਰ ਘਰ, ਦੋ ਤਿੰਨ ਬੰਦੇ ਕੰਮ ਕਰਦੇ ਆ। ਹੁਣ ਉਹਨਾਂ ਨੂੰ ਪੂਰੀ ਉਹਦੀ ਮਿਹਨਤ ਨਹੀਂ ਮਿਲਦੀ, ਇਸ ਕਰਕੇ ਕੰਮ ਘੱਟੇ ਹੀ ਆ ਜੀ ਹੁਣ ਪਿੰਡ ਦੇ ਵਿੱਚ। ਨਹੀਂ ਤਾਂ ਇੱਥੇ ਕਾਫੀ ਜਿਹੜੇ ਪੁਰਾਣੇ ਕਾਰੀਗਰ ਸੀਗੇ, ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਤੱਕ ਵੀ ਮਿਲੇ ਆ ਜੀ। ਹਾਂਜੀ।
ਤੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਇਸ ਪਿੰਡ ਦੀ, ਇੱਕ ਰਾਸ਼ਟਰਪਤੀ ਅਵਾਰਡ ਮਿਲਣਾ ਬਹੁਤ ਵੱਡੀ ਗੱਲ ਹੈ, ਮਾਇਨੇ ਰੱਖਦੀ ਹੈ।
ਮਾਇਨਾ ਰੱਖਦਾ ਜੀ, ਬਹੁਤ ਵੱਡੀ ਗੱਲ ਹੈ ਜੀ।
ਇੱਕ ਮਾਣ ਮਹਿਸੂਸ ਕਰਦੇ ਹੋ ਉਸ ਚੀਜ਼ ਦਾ?
ਪੂਰਾ ਪੂਰਾ ਮਾਣ ਮਹਿਸੂਸ ਕਰਦੇ ਹਾਂ ਜੀ।
ਤੇ ਪਿੰਡ ਦੇ ਵਿੱਚ ਜੇ ਬੱਸਾਂ ਦੀ ਸੁਵਿਧਾ ਦੀ ਗੱਲ ਕਰੀਏ ਤਾਂ ਬੱਸਾਂ ਨੂੰ ਲੈ ਕੇ
ਬੱਸਾਂ ਦਾ ਕੋਈ ਨਹੀਂ ਹੈਗਾ ਜੀ।
ਸ਼ਹਿਰ ਕਿਤੇ ਕੰਮ ਪੈਂਦਾ ਕਿਸੇ ਨੂੰ?
ਨਹੀਂ ਕੰਮ ਪੈਂਦਾ, ਕੋਈ ਟੈਂਪੂ ਦੀ ਸਹੂਲਤ ਨਹੀਂ ਹੈਗੀ, ਕੋਈ ਬੱਸ ਦੀ ਸਹੂਲਤ ਨਹੀਂ ਹੈਗੀ। ਪ੍ਰਸ਼ਾਸਨ ਨੂੰ ਕਈ ਵਾਰੀ ਮੰਗ ਕੀਤੀ ਹੈ ਜੀ, ਮਿਨਿਸਟਰਾਂ ਨੂੰ ਵੀ ਕਿਹਾ, ਪਰ ਕੋਈ ਨਹੀਂ ਹੈ। ਹੁਣ ਅੱਜ ਜੇ ਕੋਈ ਟੈਂਪੂ ਇੱਥੇ ਚਲਾਉਂਦਾ ਤੇ ਯੂਨੀਅਨ ਵਾਲੇ ਪੰਗਾ ਪਾ ਦਿੰਦੇ ਆ ਤੇ ਉਹ ਨਹੀਂ ਚੱਲਣ ਦਿੰਦੇ ਜੀ। ਹਾਂਜੀ।
ਤੇ ਇੱਕ ਜਿਹੜਾ ਮੰਦਿਰ ਹੈ, ਸ਼ਿਵ ਮੰਦਿਰ ਇੱਥੇ ਸਥਿਤ ਹੈ, ਉਹਦੀ ਵੀ ਕਾਫੀ ਮਾਨਤਾ ਹੈ, ਤੇ ਕੀ ਇਤਿਹਾਸ ਹੈ ਉਹਦਾ ਜੀ?
ਬਹੁਤ ਜ਼ਿਆਦਾ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ ਇਹ। ਤੇ ਸਾਡੇ ਇੱਕ ਅਸ਼ੋਕ ਕੁਮਾਰ ਜੀ ਹੁੰਦੇ ਸੀਗੇ, ਉਹ ਜੋ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਨੇ ਇਹਦੀ ਡਿਵੈਲਪਮੈਂਟ, ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜੀ, ਤੇ ਉਹਨਾਂ ਨੇ ਆਹ ਟੋਬੇ 'ਚੋਂ ਮਿੱਟੀ ਪਟਾ ਪਟਾ ਕੇ ਇਹਦੀ ਭਰਤੀ ਭਰਾਈ ਜੀ। ਉਹ ਤੋਂ ਬਾਅਦ ਸੰਤ ਮਹਾਰਾਜ ਜਿਹੜੇ ਹੁਣ ਹੈਗੇ ਉਦੈਗਿਰੀ ਮਹਾਰਾਜ ਜੀ, ਇਹਨਾਂ ਦੇ ਗੁਰੂ ਸੀਗੇ, ਤੇ ਉਹਨਾਂ ਨੇ ਇੱਥੇ ਕਾਫੀ ਤਪ ਕੀਤਾ ਜੀ, ਕਾਫੀ ਪਹੁੰਚੇ ਹੋਏ ਸੰਤ ਸੀਗੇ ਜੀ। ਹੁਣ ਇਹਨਾਂ ਮਹਾਰਾਜ ਨੇ ਇਹਨਾਂ ਦੀ ਰੇਖ ਦੇਖ 'ਚ ਇਹ ਐਡਾ ਬੜਾ ਮੰਦਰ ਜੋ ਹੈਗਾ ਇਹ ਸਥਾਪਿਤ ਹੋਇਆ ਜੀ।
ਇਹ ਕਿਹੜੇ ਸੰਨ 'ਚ ਸਥਾਪਿਤ ਹੋਇਆ ਸੀ ਮੰਦਿਰ ਇਹ?
ਮੰਦਰ ਤਾਂ ਹੁਣ ਪਿਛਲੇ ਚੌਂ ਪੰਜਾਂ, ਇਹ ਮੰਦਰ ਤਾਂ ਇਹ ਪੁਰਾਣਾ ਹੀ ਹੈ ਜੀ, ਪ੍ਰਾਚੀਨ ਮੰਦਰ ਹੈ।
ਪ੍ਰਾਚੀਨ।
ਪਰ ਇਹਦੀ ਡਿਵੈਲਪਮੈਂਟ ਹੁਣ 5-7 ਸਾਲਾਂ ਤੋਂ ਕਾਫੀ ਹੋਈ ਹੈ।
ਕਾਫੀ ਸਹਿਯੋਗ ਹੈ ਆਮ ਲੋਕਾਂ ਦਾ, ਪਿੰਡ ਵਾਸੀਆਂ
ਲੋਕਾਂ ਦਾ ਬਹੁਤ, ਪਿੰਡ ਵਾਸੀਆਂ ਦਾ ਵੀ ਸਹਿਯੋਗ ਹੈ ਤੇ ਬਾਹਰਲਿਆਂ ਦਾ ਵੀ ਬਹੁਤ ਸਹਿਯੋਗ ਹੈ।
ਦੇਖਿਆ ਜਾਂਦਾ ਕਿ ਕਾਫੀ ਇੱਥੇ ਜੋ ਲੀਡਰ ਸਾਹਿਬਾਨ ਨੇ, ਪੋਲੀਟੀਕਲ ਲੈਵਲ ਤੇ ਵੀ ਇੱਥੇ ਕਾਫੀ ਦਰਸ਼ਨ ਕਰਨ
ਹਰ ਪਾਰਟੀ ਦੇ ਲੀਡਰ ਇੱਥੇ ਆਉਂਦੇ ਆ ਜੀ। ਕਾਂਗਰਸ ਦੇ ਵੀ, ਆਮ ਆਦਮੀ ਪਾਰਟੀ ਵੀ, ਭਾਰਤੀ ਜਨਤਾ ਪਾਰਟੀ ਵੀ, ਖੰਨਾ ਜੀ, ਸਭ ਇੱਥੇ ਆਉਂਦੇ ਆ ਜੀ। ਹਾਂਜੀ।
ਤੇ ਹੋਰ ਪਿੰਡ ਬਾਰੇ ਤੁਸੀਂ ਕੁਝ ਨੌਲੇਜ ਦੇਣੀ ਚਾਹੋ ਜਾਂ ਤੁਹਾਨੂੰ ਕੋਈ ਜਾਣਕਾਰੀ ਹੋਵੇ, ਸੋ ਆਪਣੇ ਸਾਡੇ ਸਰੋਤਿਆਂ ਤੱਕ ਪਹੁੰਚਣੀ ਕਰਨੀ ਹੋਵੇ।
ਪਿੰਡ ਦੀਆਂ ਹੁਣ ਛੋਟੀ ਛੋਟੀਆਂ ਕਮੀਆਂ ਹੈਗੀਆਂ ਜਿਹੜੀਆਂ ਆਪਾਂ ਪ੍ਰਸ਼ਾਸਨ ਨੂੰ ਦੱਸੀਆਂ ਹੈਗੀਆਂ, ਉਹਨਾਂ ਨੂੰ ਜਲਦ ਪੂਰੀਆਂ ਕਰਾਵਾਂਗੇ ਜੀ।
ਇੱਕ ਬੱਚਿਆਂ ਨੂੰ ਪੜ੍ਹਨ ਵਾਸਤੇ ਸਕੂਲ ਦੀ ਵਿਵਸਥਾ ਚਾਹੀਦੀ ਹੁੰਦੀ ਹੈ, ਤੇ ਉਹਦੀ ਕਿੱਦਾਂ ਹੈਗਾ ਇੱਥੇ ਪਿੰਡ
ਸਕੂਲ ਸਾਡੇ ਨਾਲ ਜੀ ਪ੍ਰਾਇਮਰੀ ਸਕੂਲ ਵੀ ਹੈਗਾ ਤੇ ਹਾਈ ਸਕੂਲ ਵੀ ਹੈਗਾ।
ਹਾਈ ਸਕੂਲ ਵੀ।
ਜਿਹ 'ਚ ਅਸੀਂ ਮੇਰੀ ਟੈਨਿਓਰ 'ਚ ਵੀ ਕਾਫੀ ਬਿਲਡਿੰਗ ਅਸੀਂ ਉਹਦੀ ਬਣਾਤੀ ਹੈ ਜੀ। ਤੇ ਹੁਣ ਅਸੀਂ ਡਿਮਾਂਡ ਕੀਤੀ ਹੈ ਸਰਕਾਰ ਨੂੰ ਵੀ ਸਾਡੇ 10+2 ਕੀਤਾ ਜਾਵੇ। ਸਾਡੇ ਕੋਲ ਬਿਲਡਿੰਗ ਪੂਰੀ ਆ। ਇੱਕ ਸਾਡੀ ਗਰਾਊਂਡ ਦੀ ਘਾਟ ਸੀਗੀ ਜੀ।
ਅੱਛਾ ਜੀ।
ਹੁਣ ਉਹਨੂੰ ਅਸੀਂ ਜਿਹੜਾ ਟਿਊਬਵੈੱਲ ਆ ਉਹ ਅੱਗੇ ਕਰ ਦਿੱਤਾ। ਹੁਣ ਉਹ ਜਿਹੜੀ ਗਰਾਊਂਡ ਹੈਗੀ ਆ ਉਹ ਵੀ ਅਸੀਂ ਜਲਦ ਬਣਾ ਦੇਣੀ ਆ ਜੀ।
ਸੋ ਉਹਦੀ ਟਾਂਚੀ ਦੀ ਜਿਹੜੀ ਹੈਗੀ ਨਾ ਵਾਟਰ ਸਪਲਾਈ ਦੀ, ਉਹਦੀ ਜਗ੍ਹਾ ਨਾਲ ਸ਼ਾਮਲ ਕਰਾ ਕੇ ਤੇ ਉਹ ਗਰਾਊਂਡ ਦੀ ਜਿਹੜਾ ਮਸਲਾ ਉਹ ਵੀ ਹੱਲ ਕਰ ਦੇਣਾ ਜੀ ਜਲਦੀ।
ਹਾਂਜੀ ਹਾਂਜੀ
ਹਾਂਜੀ।
ਤੇ ਸਰ, ਇੱਕ ਪਸ਼ੂ ਜਿਹੜੇ ਰੱਖੇ ਹੁੰਦੇ ਨੇ ਪਿੰਡਾਂ ਦੇ ਵਿੱਚ, ਡਿਸਪੈਂਸਰੀ ਹੁੰਦੀ ਇੱਕ ਪਸ਼ੂਆਂ ਦੀ, ਹੈ ਨਾ, ਹਸਪਤਾਲ ਛੋਟਾ ਜਿਹਾ
ਹਾਂਜੀ, ਉਹਦੀ ਡਿਸਪੈਂਸਰੀ, ਇਹਦੀ ਵੀ ਡਿਸਪੈਂਸਰੀ ਸੀਗੀ ਜੀ, ਤੇ ਉਹ ਕਾਫੀ ਦੇਰ ਤੋਂ ਡਾਕਟਰ ਇੱਥੇ ਨਹੀਂ ਸੀਗਾ ਜੀ। ਹੁਣ ਡਾਕਟਰ ਸਾਹਿਬ ਵੀ ਰੈਗੂਲਰ ਆ ਰਹੇ ਆ ਜੀ।
ਰੈਗੂਲਰ ਆ ਰਹੇ।
ਹਾਂਜੀ, ਜਿਹਦਾ ਵੀ ਨਾਲ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਪਸ਼ੂਆਂ ਦਾ ਬਹੁਤ ਫਾਇਦਾ ਹੈ।
ਤੇ ਕੋਈ ਪਿੰਡ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਤੁਸੀਂ?
ਪਿੰਡ ਵਾਸੀਆਂ ਨੂੰ ਤਾਂ ਇਹ ਅਪੀਲ ਕਰਦੇ ਆ ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਣ ਜੀ। ਆਹ ਜਿੰਨਾ ਪਲਾਸਟਿਕ ਦਾ ਹੈਗਾ ਇਹਦੀ ਘੱਟ ਵਰਤੋਂ ਕਰਨ ਜੀ। ਅਤੇ ਪਾਣੀ ਜਿਹੜਾ ਹੈਗਾ, ਪਾਣੀ ਅਸੀਂ ਇੱਥੇ ਪੂਰਾ ਦਿੰਦੇ ਹਾਂ, ਉਹਦਾ ਵੀ ਮਿਸਯੂਜ਼ ਜਿਹੜਾ ਹੈਗਾ ਕਰਦੇ ਆ ਲੋਕੀ, ਨਾ ਕਰਨ ਜੀ, ਕਿਉਂਕਿ ਆਉਣ ਵਾਲੇ ਟਾਈਮ 'ਚ ਪਾਣੀ ਸਾਨੂੰ ਨਹੀਂ ਮਿਲਣਾ ਜੀ।
ਠੀਕ।
ਹਾਂਜੀ।
ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਫਿਰ ਦੁਬਾਰਾ ਸਰਪੰਚ ਬਣਦੇ ਹੋ ਜਾਂ ਚੁਣੇ ਜਾਂਦੇ ਹੋ, ਤੇ ਕਿੱਦਾਂ ਦੀ ਵਿਵਸਥਾ ਹੋਰ ਚਾਹੁੰਦੇ ਹੋ ਕਿ ਪਿੰਡ ਦੇ ਵਿੱਚ ਵਿਕਾਸ ਕੀਤੇ ਜਾਣੇ ਚਾਹੀਦੇ ਨੇ?
ਹਾਂਜੀ। ਹਾਂਜੀ, ਮੈਂ ਤਾਂ ਨਾ ਜੀ ਸ਼ੁਰੂ ਤੋਂ ਕਾਫੀ ਦੇਰ ਤੋਂ ਇਸ ਪਿੰਡ ਨੇ ਮੈਨੂੰ ਬਹੁਤ ਮਾਣ ਬਖਸ਼ਿਆ ਅਤੇ ਮੈਂ ਇਹਨਾਂ ਦਾ ਦੇਣਾ ਦੇ ਨਹੀਂ ਦੇ ਸਕਦਾ। ਜੇ ਮੈਨੂੰ ਦੁਬਾਰਾ ਇਹਨਾਂ ਨੇ ਚੁਣਿਆ, ਜਿਹੜੀ ਕੋਈ ਪਿੰਡ 'ਚ ਕਮੀ ਹੈਗੀ ਆ ਉਹਨੂੰ ਮੈਂ ਤਨ ਮਨ ਧਨ ਨਾਲ ਪੂਰਾ ਕਰੂੰ।
ਸੋ ਇਹ ਸਨ ਬਸੀ ਗੁਲਾਮ ਹੁਸੈਨ ਪਿੰਡ ਦੇ ਸਰਪੰਚ ਸਾਹਿਬ ਠਾਕੁਰ ਨਰਵੀਰ ਸਿੰਘ, ਜਿਨ੍ਹਾਂ ਨੇ ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ, ਪਿੰਡ ਦੇ ਵਿਕਾਸ ਬਾਰੇ ਜਾਣਕਾਰੀ ਦਿੱਤੀ, ਜਿਹੜੇ ਵਿਕਾਸ ਪੱਖੋਂ ਪਿੰਡ ਰਹਿ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਸਰਪੰਚ ਬਣਦੇ ਨੇ ਤੇ ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਉਹ ਸਾਰੇ ਅਧੂਰੇ ਕੰਮ ਇਹ ਆਪਾਂ ਪੂਰੇ ਤਨ ਮਨ ਧਨ ਦੇ ਨਾਲ ਅਸੀਂ ਕਰਾਂਗੇ, ਤੇ ਜਿਸ ਦੇ ਵਿੱਚ ਪਿੰਡ ਵਾਸੀਆਂ ਦਾ ਤੇ ਪ੍ਰਸ਼ਾਸਨ ਦਾ ਇਹਨਾਂ ਨੂੰ ਸਹਿਯੋਗ ਚਾਹੀਦਾ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।